ਪੰਜਾਬ ਸਰਕਾਰ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਹਰ ਉਪਰਾਲਾ ਕਰ ਰਹੀ ਹੈ। ਪੂਰੇ ਪੰਜਾਬ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਲਹਿਰ ਚਲਾਈ ਹੋਈ ਹੈ। ਇਸ ਲਹਿਰ ਤਹਿਤ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦੂਜੇ ਪੜਾਅ ਤਹਿਤ ਪਿੰਡ ਬੱਡਲਾ ਖੁਰਦ ਵਿਖੇ ਯੁੱਧ ਨਸ਼ਿਆਂ ਵਿਰੁੱਧ ਦੂਜੇ ਪੜਾਅ ਮੌਕੇ ਨਸ਼ਿਆਂ ਵਿਰੁੱਧ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਡਾਕਟਰ ਇਸ਼ਾਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਰੈਲੀ ਮੌਕੇ ਸ਼ਿਰਕਤ ਕੀਤੀ। ਇਸ ਮੌਕੇ ਸਰਪੰਚ ਹੈਪੀ ਬੱਡਲਾ ਖੁਰਦ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਆਰੰਭੇ ਯੁੱਧ ਨਸ਼ਿਆਂ ਦੇ ਵਿਰੁੱਧ ਦੂਜੇ ਪੜਾਅ ਤਹਿਤ ਡਾਕਟਰ ਇਸ਼ਾਂਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਦੀ ਅਗਵਾਈ ਹੇਠ ਨਸ਼ਿਆਂ ਵਿਰੁੱਧ ਦੂਜੇ ਰੈਲੀ ਕੱਢੀ ਗਈ। ਇਸ ਮੌਕੇ ਡਾਕਟਰ ਇਸ਼ਾਂਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਦੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਉਪਰਾਲੇ ਕਰ ਰਹੀ ਹੈ। ਉਹਨਾਂ ਦੱਸਿਆ ਕਿ ਜੋ ਵੀ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚ ਰਿਹਾ ਹੈ, ਪੰਜਾਬ ਸਰਕਾਰ ਉਹਨਾਂ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਉਹਨਾਂ ਕਿਹਾ ਕਿ ਜੋ ਸਾਡੇ ਨੌਜਵਾਨ ਨਸ਼ਿਆਂ ਵਿੱਚ ਫਸ ਗਏ ਹਨ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭੇਜਿਆ ਜਾ ਰਿਹਾ ਹੈ। ਇਸ ਮੌਕੇ ਯੁੱਧ ਨਸ਼ਿਆਂ ਦੇ ਵਿਰੁੱਧ ਦੂਜੇ ਪੜਾਅ ਤਹਿਤ ਅੱਜ ਪਿੰਡ ਬੱਡਲਾ ਖੁਰਦ ਵਿਖੇ ਡਾਕਟਰ ਇਸ਼ਾਂਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ ਦੀ ਅਗਵਾਈ ਹੇਠ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੱਢੀ ਗਈ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵ ਸੰਬੰਧੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਯੁੱਧ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਰੈਲੀ ਮੌਕੇ ਪ੍ਰਬੰਧਕਾਂ ਵੱਲੋਂ ਮੁੱਖ ਮਹਿਮਾਨ ਡਾਕਟਰ ਇਸ਼ਾਕ ਕੁਮਾਰ, ਹਲਕਾ ਵਿਧਾਇਕ ਚੱਬੇਵਾਲ, ਪ੍ਰਮੁੱਖ ਸ਼ਖਸੀਅਤਾਂ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗ੍ਰਾਮ ਪੰਚਾਇਤ ਬੱਡਲਾ ਖੁਰਦ ਵੱਲੋਂ ਸਰਪੰਚ ਸੀਮਾ ਦੇਵੀ, ਹਰਦੀਪ ਸਿੰਘ, ਪੰਚ ਪਰਮਜੀਤ ਕੌਰ, ਪੰਚ ਅਮਨਦੀਪ ਕੌਰ, ਪੰਚ ਜਸਵਿੰਦਰ ਸਿੰਘ, ਪੰਚ ਸਤਪਾਲ ਸਿੰਘ ਸੱਤੀ, ਪ੍ਰਧਾਨ ਜਸਵੀਰ ਸਿੰਘ ਬੱਡਲਾ ਖੁਰਦ, ਪ੍ਰਧਾਨ ਜਸਵੀਰ ਸਿੰਘ ਰਿੰਕੂ, ਬੱਡਲਾ ਖੁਰਦ ਸਾਬਕਾ ਸਰਪੰਚ ਤਜਿੰਦਰ ਸਿੰਘ, ਬੱਡਲਾ ਤੋਂ ਸਰਪੰਚ ਕਮਲੇਸ਼ ਕੌਰ, ਡਾਕਟਰ ਰੌਸ਼ਨ, ਜਤਿੰਦਰ ਸਿੰਘ ਜੱਸੀ, ਲੰਬਾੜਦਾਰ ਲਾਡੀ, ਨਵਾਂ ਲੰਬਾੜਦਾਰ ਦੇਸ਼ ਰਾਜ, ਪੰਚ ਚਰਨਜੀਤ ਸਿੰਘ ਚੰਨੀ, ਸੀਨਾ ਸਰਪੰਚ ਰਾਜ ਕੁਮਾਰ, ਪੰਚ ਗੁਰਿੰਦਰ ਕੁਮਾਰ ਸੀਨਾ, ਜਸਪਾਲ ਸਿੰਘ ਪਾਲੀ ਸਰਪੰਚ ਤਾਜੋਵਾਲ, ਪੰਚ ਰਾਮਪਾਲ ਤਾਜੋਵਾਲ, ਹਰਮੋਇਆ ਸਰਪੰਚ ਰਾਜਿੰਦਰ ਕੁਮਾਰ, ਰਿੰਕੂ ਖੇੜਾ ਸਰਪੰਚ ਸਾਬਕਾ ਸੁਦੇਸ਼ ਰਾਣੀ, ਜਸ਼ਪਾਲ ਸਿੰਘ ਹੌਰਟਾ, ਸਰਬਜੀਤ ਸਿੰਘ ਸੋਨੂ ਹੌਰਟਾ, ਪ੍ਰਧਾਨ ਰਣਜੀਤ ਸਿੰਘ, ਐਸਸੀ ਸਵਰਨ ਸਿੰਘ ਬੱਡਲਾ ਖੁਰਦ, ਰਜਿੰਦਰ ਕੁਮਾਰ ਐਸਐਚਓ ਮੇਹਟੀਆਣਾ, ਦੀਪ ਸਿੰਘ ਬੱਡਲਾ ਖੁਰਦ, ਗਗਨਦੀਪ ਸਿੰਘ ਸ਼ਮੀ, ਜਸਵਿੰਦਰ ਸਿੰਘ ਬੱਬੀ, ਜਸਵਿੰਦਰ ਸਿੰਘ ਬਿੱਟੂ, ਅਮਰਜੀਤ ਸਿੰਘ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਅ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਅੱਜ ਅਸੀਂ ਜੋ ਅ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦਾ ਸੈਕੰਡ ਫੇਜ਼ ਜੋ ਕਿ ਪਿੰਡ ਦੇ ਪਹਿਰੇਦਾਰ ਹੈ, ਉਹ ਚੱਬੇਵਾਲ ਹਲਕੇ ਵਿਖੇ ਸ਼ੁਰੂ ਕੀਤਾ ਗਿਆ ਹੈ, ਪਿੰਡ ਬਡਲਾ ਖੁਰਦ ਦੇ ਵਿੱਚ, ਜਿਹਦੇ ਆਪਾਂ ਘਰ ਘਰ ਜਾ ਕੇ ਅ, ਜੋ ਹੈ ਨਸ਼ਿਆਂ ਦੇ ਜੋ ਬਾਰੇ ਅ, ਲੋਕਾਂ ਨੂੰ ਦੱਸ ਰਹੇ ਕਿ ਕੀ ਨੁਕਸਾਨ ਨੇ, ਕੀ ਉਹਨਾਂ ਦੇ ਕਿਸ ਤਰ੍ਹਾਂ ਜੋ ਸਾਡੀ ਸਾਰੀਆਂ ਪੀੜ੍ਹੀਆਂ ਰੋਲ ਦਿੱਤੀਆਂ ਗਈਆਂ ਹੈ, ਕਿਸ ਤਰ੍ਹਾਂ ਸਾਰੇ ਬੱਚੇ ਜੋ ਹੈ ਖਰਾਬ ਕਰ ਦਿੱਤੇ ਗਏ ਨੇ। ਤੇ ਇਸ ਲਈ ਉਹਨਾਂ ਨੂੰ ਦੱਸਿਆ ਗਿਆ ਚੰਗੀ ਤਰ੍ਹਾਂ ਕਿ ਅ, ਕਿਸ ਤਰ੍ਹਾਂ ਨਸ਼ਿਆਂ ਨੂੰ ਤੋਂ ਅਸੀਂ ਸਾਨੂੰ ਦੂਰ ਰਹਿਣਾ ਚਾਹੀਦਾ ਹੈ, ਤਾਂ ਕਿ ਅਸੀਂ ਨਸ਼ੇ ਦੀ ਜੋ ਹੈ ਅ, ਜੋ ਪਹਿਲਾ ਫੇਜ਼ ਸੀਗਾ, ਜਿਹਦੇ ਵਿੱਚ ਆਪਾਂ ਬਹੁਤ ਸਾਰੇ ਵੱਡੇ ਪੱਧਰ ਤੇ ਅ, ਜੋ ਕਿ ਹੈ ਜੋ ਡਰੱਗਸ ਸਮਗਲਰ ਨੇ ਜਾਂ ਡਰੱਗ ਟ੍ਰੈਫਿਕਿੰਗ ਕਰਦੇ ਨੇ, ਜਿਹੜੇ ਨਸ਼ਾ ਸਪਲਾਈ ਕਰਦੇ ਨੇ, ਉਹਨਾਂ ਨੂੰ ਫੜਿਆ, ਉਹਨਾਂ ਦੇ ਅ, ਖਿਲਾਫ ਸਖਤ ਕਾਰਵਾਈ ਕੀਤੀ ਹੈ। ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਨੂੰ ਵੀ ਅ, ਜੋ ਨਸ਼ਾ ਛੁਡਾਊ ਕੇਂਦਰ ਭੇਜਿਆ ਗਿਆ, ਜਿੱਥੇ ਉਹਨਾਂ ਦਾ ਵਧੀਆ ਤਰੀਕੇ ਦੇ ਨਾਲ ਇਲਾਜ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਹੁਣ ਸੈਕੰਡ ਫੇਜ਼ ਦੇ ਵਿੱਚ ਇੱਕ ਤਾਂ ਅਸੀਂ ਬਹੁਤ ਸਾਰੇ ਜੋ ਹੈ ਹਲਕੇ ਦੇ ਵਿੱਚ ਖੇਡ ਸਟੇਡੀਅਮ ਬਣਾ ਰਹੇ ਨੇ ਨੌਂ ਕਰੋੜ ਤੋਂ ਜ਼ਿਆਦਾ ਦੀ ਲਾਗਤ ਦੇ ਨਾਲ, ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ ਨੌਜਵਾਨਾਂ ਨੂੰ, ਜਿਹਦੇ ਚ ਆਪਾਂ ਫੁਗਲਾਣੇ ਪਿੰਡ ਵਿਖੇ ਫੈਕਟਰੀ ਦਾ ਵੀ ਉਦਘਾਟਨ ਕੀਤਾ। ਤੇ ਇਸੇ ਤਰ੍ਹਾਂ ਹੀ ਅ, ਹੁਣ ਪ- ਪਿੰਡ ਦੇ ਪਹਿਰੇਦਾਰ ਦੀ ਜੋ ਮੁਹਿੰਮ ਹੈ, ਜਿਹਦੇ ਚ ਆਪਾਂ ਘਰ ਘਰ ਜਾ ਕੇ ਪੂਰੇ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਜੋ ਹੈ ਪ੍ਰੋਗਰਾਮ ਚੱਲ ਰਹੇ ਨੇ। ਤੇ ਮੈਂ ਧੰਨਵਾਦ ਕਰਦਾ ਸਾਡੀ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ ਜੋ ਹੈ ਨਸ਼ਿਆਂ ਖਿਲਾਫ ਜੋ ਹੈ ਕੰਮ ਚੱਲ ਰਿਹਾ। ਤੇ ਇਸੇ ਤਰ੍ਹਾਂ ਅਸੀਂ ਹੁਣ ਇਸੇ ਫੇਜ਼ ਦੇ ਨਾਲ ਹੀ ਅਸੀਂ ਜੋ ਹੈ ਨਸ਼ਿਆਂ ਨੂੰ ਵੀ ਜੜ ਤੋਂ ਜ਼ਰੂਰ ਖਤਮ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਦਰਮਿਆਨ ਪਹੁੰਚੇ ਇਸ਼ਾਂਕ ਕੁਮਾਰ ਜੀ ਹਲਕਾ ਚੱਬੇਵਾਲ ਤੋਂ ਤੇ ਹੋਰ ਵੀ ਮੇਰੇ ਪ੍ਰਬੰਧਕ ਸੱਜਣ, ਸਰਪੰਚ ਸਾਹਿਬ, ਲੰਬੜਦਾਰ ਅਨੇਕ ਪਿੰਡਾਂ ਤੋਂ ਆਏ ਹੋਏ, ਇਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਅੱਜ ਦਾ ਵਿਸ਼ਾ ਸੀ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਸਾਡੇ ਪਿੰਡ ਦੇ ਵਿੱਚ, ਬਡਲਾ ਖੁਰਦ ਦੇ ਵਿੱਚ ਨੀਟ ਐਂਡ ਕਲੀਨ, ਕੋਈ ਵੀ ਨਸ਼ਾ ਨਹੀਂ ਵਿਕਦਾ, ਕੋਈ ਵੀ ਵੇਚਦਾ ਨਹੀਂ, ਕੋਈ ਵੀ ਖਾਂਦਾ ਨਹੀਂ। ਮੈਂ ਇਸ ਤੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਦਾ, ਕੇਜਰੀਵਾਲ ਸਾਹਿਬ ਦਾ, ਐਮਪੀ ਸਾਹਿਬ ਡਾਕਟਰ ਰਾਜਕੁਮਾਰ ਦਾ, ਇਸ਼ਾਂਕ ਕੁਮਾਰ ਚੱਬੇਵਾਲ ਦਾ। ਬਹੁਤ ਬਹੁਤ ਦਿਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।